ਵਿਸ਼ਨੋਈ ਤੁਹਾਡੇ ਕੋਲ ਰਹਿ ਕੇ ਗਿਆ ਜੇ ਇੰਟਰਵਿਊ ਭਾਜਪੀ ਨੇ ਤੇ ਨਹੀਂ ਕਰਾਈ ਉਹਦੀ ਜੇਲ੍ਹ ਤੋਂ ਵੀ ਇੰਟਰਵਿਊ ਹੋਈ ਹੈ ਉਹਦੇ ਕੋਰਟ ਦੀ ਫਟਕਾਰ ਪਈ ਉਸ ਤੋਂ ਬਾਅਦ ਵੀ ਮੰਨਿਆ ਕਿ ਆ ਸਾਡੇ ਇਥੋਂ ਹੀ ਹੈ ਇਸ ਕਰਕੇ ਇਹ ਸਰਕਾਰ ਬਹਾਨੇ ਮਾਰਨਾ ਬੰਦ ਕਰੇ ਔਰ ਭਾਜਪੀ ਪੂਰਾ ਸੰਗਠਨ ਜਿੱਤੇ ਪਾਰਟੀ ਇੱਕ ਜੁਟਾ ਦੇ ਨਾਲ ਸਭ ਨੂੰ ਨਾਲ ਲੈ ਕੇ ਚੱਲਣਾ ਸਭ ਦਾ ਅਧਿਕਾਰਕਰਤਾ ਦੀ ਨੂੰ ਕੰਮ ਦੇਣਾ ਔਰ ਉਹਦੇ ਦਾ ਸਨਮਾਨ ਕਰਨਾ ਇਹਦਾ ਪੂਰਾ ਧਿਆਨ ਪਾਰਟੀ ਨੇ ਪਹਿਲਾਂ ਵੀ ਰੱਖਿਆ ਹੁਣ ਵੀ ਰੱਖੇਗੀ ਔਰ ਜਨਤਕ ਮੁੱਦੇ ਜਿਹੜੇ ਆ ਚਾਹੇ ਉਹ ਲੈਂਡ ਪੁਲਿੰਗ ਦਾ ਮਾਮਲਾ ਹੋਵੇ ਕੋਈ ਵੀ ਮਾਮਲਾ ਹੈ ਭਾਰਤੀ ਜਨਤਾ ਪਾਰਟੀ ਪੂਰਾ ਬਚੇ ਹੋਏ ਸਮੇਂ ਦੇ ਅੰਦਰ ਸੜਕਾਂ ਤੇ ਸੰਘਰਸ਼ ਕਰਦੀ ਹੋਈ ਨਜ਼ਰ ਆਏਗੀ ਔਰ ਮੈਂ ਇੱਕ ਗੱਲ ਦਾ ਯਕੀਨ ਦਿਲਾਉਣਾ ਚਾਹਨਾ ਪੰਜਾਬ ਦੇ ਲੋਕਾਂ ਨੂੰ ਕਿ ਪੰਜਾਬ ਦੇ ਲੋਕਾਂ ਨੂੰ ਕਾਂਗਰਸ ਚ ਵੀ ਕੁਛ ਨਹੀਂ ਦਿਖਦਾ ਕਾਂਗਰਸ ਦੇ ਅੰਦਰ ਉਹਨੂੰ ਵੀ ਅਜਮਾਇਆ ਹੋਇਆ ਹੈ ਆਮ ਆਦਮੀ ਪਾਰਟੀ ਵਾਲਾ ਵੀ ਭਾਂਡਾ ਫੁੱਟ ਚੁਕਿਆ ਹੈ ਅਗਰ ਇਸ ਪੰਜਾਬ ਨੂੰ ਬੀਜੇਪੀ ਨੂੰ ਤੇ ਪੰਜਾਬ ਦੀ ਜ਼ਰੂਰਤ ਹੈ ਹੀ ਹੈ ਪਰ ਪੰਜਾਬ ਦੇ ਵਿਕਾਸ ਨੂੰ ਮੋਦੀ ਦੀ ਜ਼ਰੂਰਤ ਹੈ ਪੰਜਾਬ ਦੇ ਅਮਨ ਸ਼ਾਂਤੀ ਭਾਈਚਾਰੇ ਨੂੰ ਮੋਦੀ ਦੀ ਜ਼ਰੂਰਤ ਹੈ ਪੰਜਾਬ ਚ ਕਾਨੂੰਨ ਵਿਵਸਥਾ ਲਿਆਣ ਲਈ ਅੱਜ ਵੀ ਕਿਤੇ ਚਲੇ ਜਾਓ ਜੋਗੀ ਦਾ ਉਦਾਹਰਨ ਦਿੱਤਾ ਜਾਂਦਾ ਹੈ ਤੇ ਇਸ ਕਰਕੇ ਬੀਜੇਪੀ ਨਾਲ ਜੁੜੋ ਭਾਰਤੀਏ ਜਨਤਾ ਪਾਰਟੀ ਪੰਜਾਬ ਨੂੰ ਮੁੜ ਕੇ ਖੁਸ਼ਹਾਲੀ ਦੀ ਰਾਹ ਤੇ ਵਿਕਾਸ ਦੇ ਰਸਤੇ ਲੈ ਕੇ ਜਾਏਗੀ